ਲਾਉਣ ਲੱਗੇ ਆ ਸਿਸਟਮ ਇੱਥੇ। ਇੱਧਰ ਵਿਊ ਆਪਣਾ, ਇੱਧਰ ਸਾਥੀ ਵੀ ਆ ਗਿਆ ਆਪਣਾ ਤੇ ਬਾਕੀ ਇੱਧਰ ਬਾਈ ਹੁਣੀ। ਹੋਰ ਠੀਕ ਠਾਕ ਹੋ ਜੀ? ਬੜੀਆ ਹੋ। ਤੇ ਆਹ ਆਪਣਾ ਲਿਹਾਜੀ ਆ ਗਿਆ ਇੱਧਰ, ਬਿਸਕੁਟ ਖਾ ਕੇ ਹਟਿਆ ਹੁਣੇ। ਹੈਲੋ, ਕਿਵੇਂ ਆ ਸ਼ੇਰੂ?
ਬਾਬਾ ਖਾ ਗਿਆ, ਪੈਕਟ ਖਾ ਗਿਆ।
ਪੂਰਾ ਪੈਕਟ ਖਾ ਗਿਆ ਸ਼ੇਰੂ, ਹਜੇ ਵੀ ਝਾਕਦਾ। ਚੰਗਾ, ਤੂੰ ਅੱਜ ਰਾਖੀ ਕਰਨੀ ਆ। ਪਹੁੰਚ ਗਏ ਜੀ ਆਪਾਂ ਸਲੋਗੜਾ ਸਟੇਸ਼ਨ ਤੇ। ਸਮੁੰਦਰ ਤਲ ਤੋਂ ਉਚਾਈ ਇਹਦੀ ਹੈਗੀ ਆ ਪੰਦਰਾਂ ਸੌ ਨੌਂ ਮੀਟਰ। ਟੋਏ ਟ੍ਰੇਨ ਚੱਲਦੀ ਇੱਥੋਂ ਜਿਹੜੀ। ਮਾਸਟਰ ਜੀ ਠੀਕ ਠਾਕ?
ਠੀਕ ਹੈ ਜੀ।
ਤੁਹਾਡਾ ਕੀ ਨਾਮ ਹੈ ਜੀ?
ਰਾਮਕ੍ਰਿਸ਼ਨ।
ਰਾਮਕ੍ਰਿਸ਼ਨ, ਠੀਕ ਹੈ ਜੀ। ਤੁਸੀਂ ਅੱਜ ਕੰਮ ਨਹੀਂ ਕਰ ਰਹੇ ਕਿ ਕਿ ਧੁੱਪ ਸੇਕਦੇ ਆ?
बस अभी धूप धूप से।
ਠੀਕ ਆ, ਹੋਰ ਵਧੀਆ ਠੀਕ ਠਾਕ?
ਠੀਕ ਹੈ ਜੀ।
ਇੱਥੇ ਹੀ ਘਰ ਆ ਤੁਹਾਡਾ?
ਹਾਂਜੀ।
ਚਲੋ ਵਧੀਆ ਵਧੀਆ, ਕੰਮ ਅੱਛਾ ਚੱਲ ਰਿਹਾ?
ਠੀਕ ਹੈ ਜੀ।
ਠੀਕ ਹੈ ਜੀ। ਤੁਸੀਂ ਫਿਰ ਥੱਲੇ ਬਹਿ ਕੇ ਕਰਦੇ ਕੰਮ ਹੈਂ?
ਹਾਂਜੀ, ਥੱਲੇ ਬੈਠੇ।
ਲੱਤਾਂ ਨਹੀਂ ਥੱਕਦੀਆਂ?
ਬਸ अब
ਮੈਨੂੰ ਔਖਾ ਲੱਗਦਾ ਕਰਨਾ, ਮੈਂ ਤਾਂ ਐਂ ਬੈਠ ਕੇ ਹੀ ਕਰਦਾ ਕੰਮ।
ਟਾਈਮ ਬਹੁਤ ਹੋ ਗਿਆ ਨਾ ਜੀ, ਚਾਲੀ ਸਾਲ।
ਹਾਂ, ਸਮਾਂ ਸਵੇਰ ਦੇ ਅੱਠ ਪਚਵੰਜਾ, ਆਪਾਂ ਖੜੇ ਸੀਗੇ ਗੁਰਦੁਆਰਾ ਸਿੰਘ ਸਭਾ ਸਪਰੂਨ ਸੋਲਨ, ਹਿਮਾਚਲ ਪ੍ਰਦੇਸ਼। ਅੱਜ ਤਰੀਕ ਹੈਗੀ ਆ ਸਤਾਈ ਨਵੰਬਰ ਸਾਲ ਦੋ ਹਜ਼ਾਰ ਪੱਚੀ ਤੇ ਦਿਨ ਹੈਗਾ ਵੀਰਵਾਰ ਦਾ। ਤੇ ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਮਾਈਆਂ ਭਾਈਆਂ, ਮਿੱਤਰ ਬੇਲੀਆਂ, ਬਜ਼ੁਰਗਾਂ, ਮਾਤਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋਲਨ ਤੋਂ ਚੱਲਦੇ ਆ ਗੁਰਦੁਆਰਾ ਸਾਹਿਬ, ਮੱਥਾ ਟੇਕਦੇ ਆ। ਆਪਾਂ ਨਹਾ ਧੋ ਕੇ ਰੈਡੀ ਹੋ ਗਏ ਸੀਗੇ, ਸੱਤ ਕੁ ਵਜੇ ਉੱਠੇ ਸੀਗੇ ਤੇ ਬਾਕੀ ਪਾਣੀ ਜਿਹੜਾ ਅੱਜ ਠ- ਆਪਾਂ ਨੂੰ ਗਰਮ ਮਿਲ ਗਿਆ ਸੀ, ਦੋ ਦਿਨਾਂ ਤੋਂ ਨਹਾਤੇ ਆ ਆਪਾਂ। ਚੱਲਦੇ ਆ ਗੁਰਦੁਆਰਾ ਸਾਹਿਬ, ਮੱਥਾ ਟੇਕ ਕੇ ਗੁਰੂ ਮਹਾਰਾਜ ਤੋਂ ਲੈ ਕੇ ਇਜਾਜ਼ਤ ਤੇ ਅੱਜ ਅੱਗੇ ਨੂੰ ਪਾਉਂਦੇ ਆ ਚਾਲੇ। ਤੇ ਇੱਥੋਂ ਦੇਖਦੇ ਆ ਕਿੱਥੇ ਚਹਿਲ ਜਾਣਾ ਜਾਂ ਸ਼ਿਮਲਾ। ਤੇ ਇੱਧਰ ਹੈਗਾ ਗੁਰੂ ਘਰ, ਰਾਤ ਰੁਕਣ ਵਾਸਤੇ ਇੱਥੇ ਆਪਾਂ ਸੰਪਰਕ ਕਰ ਸਕਦੇ ਆ। ਇੱਕ ਸੌ ਪੱਚੀ ਰੁਪਈਏ ਕਿਰਾਇਆ ਇੱਕ ਜਣੇ ਦਾ ਤੇ ਆਧਾਰ ਕਾਰਡ ਜ਼ਰੂਰੀ ਹੈ ਨਾਲ। ਇੱਧਰ ਲੰਗਰ ਹਾਲ ਤੇ ਗੱਡੀਆਂ ਆਪਾਂ ਰਾਤ ਇੱਥੇ ਲੋਕ ਲਾ ਦਿੱਤੀਆਂ ਸੀਗੀਆਂ। ਨਿਸ਼ਾਨ ਸਾਹਿਬ ਤੇ ਇੱਧਰ ਨੀਚੇ ਕਮਰੇ ਬਣੇ ਹੋਏ ਆ, ਇੱਧਰ ਦਰਬਾਰ ਸਾਹਿਬ ਆ। ਚੱਲਦੇ ਆ ਉੱਪਰ। ਵਾਹਿਗੁਰੂ ਸਤਿਨਾਮ, ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ। ਬੱਚਿਆਂ ਨੇ ਗੁਰੂ ਮਹਾਰਾਜ ਦੀਆਂ ਤਸਵੀਰਾਂ ਬਣਾਈਆਂ ਹੋਈਆਂ ਅਲੱਗ-ਅਲੱਗ, ਵਧੀਆ ਕੋਸ਼ਿਸ਼ ਕੀਤੀ ਆ। ਊੜਾ ਆੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਲਿਖੇ ਬੱਚਿਆਂ ਨੇ ਅੱਡੋ ਅੱਡੀ ਆਪਣੇ।
ਦੀ ਆਈ ਜਾਂਦੀ ਜਿੱਦਾਂ ਉਹਦਾ ਤਾਂ ਘੱਟ ਹੀ ਹੁੰਦੀ ਹੈ, ਬਾਕੀ ਪ੍ਰੋਗਰਾਮਾਂ ਤੇ ਸੰਗਤ ਬਹੁਤ ਹੁੰਦੀ ਹੈ।
ਤੇ ਕੱਲ ਵੀ ਕੋਈ ਪ੍ਰੋਗਰਾਮ ਸੀ ਨਾ?
ਹਾਂ, ਕੱਲ੍ਹ ਵੀ ਪ੍ਰੋਗਰਾਮ ਸੀ, ਕੱਲ੍ਹ ਦਿਨ ਦਾ ਵੀ ਸੀ, ਰਾਤ ਦਾ ਵੀ।
ਅੱਛਾ, ਰਾਤ ਦਾ।
ਬਾਬਾ ਜੀ, ਧੰਨਵਾਦ ਜੀ।
ਓਕੇ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਦਾ ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਆਪਾਂ ਆ ਗਏ ਸੀ ਕਮਰੇ 'ਚ, ਸਮਾਨ ਦੀ ਪੈਕਿੰਗ ਹੋ ਗਈ ਆ। ਚੱਲਦੇ ਆ ਹੁਣ, ਥੋੜ੍ਹਾ ਬਹੁਤਾ ਰਹਿੰਦਾ ਬਾਕੀ ਸਾਈਕਲਾਂ ਤੇ ਲੱਦਦੇ ਆ ਸਮਾਨ ਤੇ ਅੱਗੇ ਨੂੰ ਪਾਉਣੇ ਆ ਚਾਲੇ, ਤੇ ਨਾਲੇ ਚਾਹ ਪਾਣੀ ਦਾ ਦੇਖਦੇ ਆ ਕੀ ਪ੍ਰਬੰਧ ਆ, ਕਿਉਂਕਿ ਐਨਰਜੀ ਥੋੜ੍ਹੀ ਜਿਹੀ ਲੈ ਕੇ ਫੇਰ ਹੀ ਚੱਲਾਂਗੇ। ਪੈਰ ਅੱਜ ਬਰਫ਼ 'ਚ ਲੱਗ ਰਹੇ ਆ, ਟੈਂਪਰੇਚਰ ਜਿਹੜਾ ਹੈਗਾ ਵਾ ਛੇ ਸੱਤ ਦਾ ਵਾ, ਤੇ ਬਾਕੀ ਅੱਗੇ ਹੋਰ ਠੰਡ ਹੋਊਗੀ, ਤੇ ਕੋਟ ਆਪਾਂ ਥੋੜ੍ਹਾ ਜਿਹਾ ਮੋਟਾ ਪਾ ਲਿਆ ਵਾ, ਤੇ ਮਫਰ ਵਾਲਾ ਆਪਾਂ ਭੁੱਲੇ ਸੀ ਅੱਜ, ਇਹਦੇ ਨਹੀਂ ਸਾਰਾਂਗੇ ਆਪਾਂ, ਦੇਖਦੇ ਆ ਚਲੋ ਅੱਗੇ। ਪੂਰੀ ਹੈ ਵੀ ਜਿੰਦਾ ਖੋਲਦੇ, ਜਿੰਦਾ ਦੇਖੋ ਕਿਵੇਂ ਆਕੜ ਗਿਆ। ਉਹ ਜੀ ਟਾਈਮ ਹੋ ਗਿਆ ਸਾਢੇ ਨੌ ਦਾ ਤੇ ਆਪਣੇ ਬੈਗ ਬੂਗ ਰੈਡੀ ਸ਼ੈਡੀ ਆ, ਤੇ ਆਪਣਾ channel Punjabi Musafir like share subscribe ਜ਼ਰੂਰ ਕਰ ਲਿਆ ਕਰੋ। ਸੇਮ ਚੈਨਲ ਆਪਣਾ YouTube Insta Facebook ਦਾ। ਭਲੂਰ ਤੋਂ ਹਿਮਾਚਲ ਟੂਰ ਆਪਾਂ ਕਰ ਰਹੇ ਆ, ਸਪੋਰਟ ਬਣਾਈ ਰੱਖਿਓ। ਤੇ ਬਾਕੀ ਗੁਰਦੁਆਰਾ ਸਾਹਿਬ ਤੋਂ ਲੈ ਕੇ ਇਜਾਜ਼ਤ ਹੁਣ ਬਾਬਾ ਜੀ ਤੋਂ, ਚੱਲਦੇ ਆ ਅੱਗੇ ਨੂੰ। ਸਾਹਮਣੇ ਪਹਾੜਾਂ ਦਾ ਲੱਗਣਾ ਮੱਥਾ, ਦੇਖਦੇ ਆਂ ਬਈ। ਤੇ ਇੱਧਰ ਬਾਈ ਦਾ ਸਾਈਕਲ ਵੀ ਰੈਡੀ ਐਨ ਤਿਆਰ ਬਰ ਤਿਆਰ ਆ। ਤੇ ਤੇ ਬਾਬਾ ਜੀ, ਕੀ ਹਾਲ ਚਾਲ ਨੇ ਬਾਬਾ ਜੀ?
ਠੀਕ ਠਾਕ ਜੀ।
ਠੀਕ ਠਾਕ, ਚੜ੍ਹਦੀ ਕਲਾ ਜੀ।
ਵਧੀਆ ਜੀ, ਵਧੀਆ ਸਾਹਿਬ।
ਕੀ ਨਾਮ ਜੀ ਤੁਹਾਡਾ?
ਸ਼ਮਸ਼ੇਰ ਸਿੰਘ।
ਸ਼ਮਸ਼ੇਰ ਸਿੰਘ ਜੀ, ਠੀਕ ਹੈ ਜੀ। ਤੇ ਜੇ ਕਿਸੇ ਨੇ ਆ ਕੇ ਇੱਥੇ ਰਹਿਣਾ ਹੋਵੇ ਰਾਹੀ ਨੇ, ਕੋਈ ਮਰਜ਼ੀ ਆ ਕੇ ਰਹਿ ਸਕਦਾ ਜੀ?
ਵੀ ਜੀ ਜਿਹੜਾ ਮਰਜ਼ੀ ਰਹਿ ਸਕਦਾ, ਰੂਮ ਬਿੱਲ ਹੈਗੇ ਆ, ਜਿਹੜਾ ਮਰਜ਼ੀ ਜਿੱਥੋਂ ਮਰਜ਼ੀ ਸੰਗਤ ਆ ਸਕਦੀ, ਰਹਿ ਸਕਦੀ ਹੈ ਜੀ।
ਠੀਕ ਠੀਕ ਹੈ ਜੀ। ਤੁਸੀਂ ਗੁਰਦਾਸਪੁਰ ਤੋਂ ਹੀ?
ਮੈਂ ਬਟਾਲਾ ਮਹਿਤਾ ਚੌਂਕ ਜੀ।
ਬਟਾਲਾ ਮੈਂ ਤਾਂ। ਚਲੋ, ਹੋਰ ਪਰਿਵਾਰ ਵਧੀਆ, ਰਾਜੀ ਬਾਜੀ?
ਬਸ ਵਧੀਆ, ਚੜ੍ਹਦੀ ਕਲਾ ਜੀ।
ਚਲੋ ਵਧੀਆ ਚਾਹੀਦੇ, ਵਧੀਆ ਚਾਹੀਦੇ।
ਇਹ ਸਾਡਾ ਗੁਰਦੁਆਰਾ ਸਾਹਿਬ ਹੈ ਜੀ, ਰੋਡ ਦੇ ਉੱਪਰ ਹੀ ਬਣਿਆ ਜੀ।
ਹਾਂਜੀ, ਤੇ ਠੀਕ ਆ ਜੀ। ਇਹ ਸੋਲਨ ਬਾਈਪਾਸ ਦੇ ਨਾਲ ਗੁਰਦੁਆਰਾ ਸਾਹਿਬ ਆ ਮੇਨ ਰੋਡ ਤੇ।
ਸੋਲਰ ਬਾਈਪਾਸ ਦੇ ਨਾਲ ਹੀ ਮੇਨ ਰੋਡ ਤੇ ਜੀ।
ਬਾਕੀ ਜੇ ਕਿਸੇ ਨੇ ਆਉਣਾ ਹੋਵੇ ਵੀ ਆ ਕੇ ਰਹਿ ਸਕਦਾ, ਗਰਮ ਪਾਣੀ ਵਧੀਆ, ਬਾਥਰੂਮ ਸਹੂਲਤ ਸਾਰੀ ਆ, ਤੇ ਆ ਕੇ ਰਵੋ। ਬਿਸਤਰੇ ਰਜਾਈਆਂ ਸਾਰਾ ਕੁਝ ਸੀਗਾ, ਤੇ ਵਧੀਆ ਸਾਨੂੰ ਬਈ ਵਧੀਆ ਲੱਗਿਆ। ਤੇ ਚੱਲਦੇ ਆ ਹੁਣ ਅੱਗੇ ਨੂੰ ਤੇ ਦੇਖਦੇ ਆ ਅੱਜ ਦਾ ਮਾਹੌਲ ਚਾਲ। ਬਣੇ ਰਹੋ, ਜੁੜੇ ਰਹੋ, ਲਾਈਕ ਸ਼ੇਅਰ ਸਬਸਕ੍ਰਾਈਬ ਕਰਦੇ ਰਿਹਾ ਕਰੋ। ਗੁਰਦੁਆਰਾ ਸਾਹਿਬ ਤੋਂ ਭਰ ਕੇ ਗਰਮ ਪਾਣੀ ਚੱਲ ਪਿਆ, ਤੇ ਬਾਕੀ ਇੱਧਰ ਵਿਊ ਚੈੱਕ ਕਰੋ ਤੁਸੀਂ, ਪੂਰਾ ਐਨ ਘੈਂਟ ਆ। ਤੇ ਸਾਹਮਣੇ ਅੱਜ ਲੱਗੂਗਾ ਪਹਾੜਾਂ ਨਾਲ ਮੱਥਾ। ਤੇ ਚੱਲਦੇ ਆ ਹੁਣ, ਟਾਈਮ ਦਸ ਕੁ ਵਜੇ ਦੇ ਕਰੀਬ ਹੋ ਗਿਆ। ਵਾਟ ਆਪਣੀ ਹੈਗੀ ਚਾਲੀ ਕਿਲੋਮੀਟਰ ਦੀ, ਦੇਖਦੇ ਆ ਕਿਵੇਂ ਕੰਪਲੀਟ ਹੁੰਦੀ ਅੱਜ ਕਿ ਕਿੱਦਾਂ। ਤੇ ਧੁੱਪ ਸੋਹਣੀ ਲੱਗੀ ਆ ਤੇ ਠੰਡ ਵੀ ਹੈਗੀ ਆ ਮੱਠੀ ਮੱਠੀ। ਚੱਲਦੇ ਆ, ਦੇਖਦੇ ਆ ਵੀ ਅੱਜ ਦੀ ਗੱਲਬਾਤ ਸਾਰੀ ਕੀ ਬਣਦੀ ਆ। ਚਾਹ ਚੂ ਲੱਭਦੇ ਆ ਕਿਤੇ, ਫੇਰ ਹੀ ਐਨਰਜੀ ਹੋਊਗੀ ਭਰਪੂਰ। ਨਾਲ ਪੰਜੀਰੀ ਜਾਂ ਪਿੰਨੀਆਂ ਖਾਵਾਂਗੇ ਕੁਛ ਨਾ ਕੁਛ। ਹਲੇ ਆਪਾਂ ਇੱਕ ਕਿਲੋਮੀਟਰ ਆਏ ਨਹੀਂ ਸੀ ਪੂਰੇ ਤੇ ਮਾਡਰਨ ਢਾਬਾ ਦਿਖਿਆ, ਤੇ ਚਾਹ ਤੇ ਮਾਰੀਆਂ ਬ੍ਰੇਕਾਂ, ਸਾਈਕਲ ਲਾ ਕੇ ਇੱਧਰ ਆਸੇ-ਪਾਸੇ ਦਾ ਵਿਊ ਦੇਖਣ ਲੱਗ ਗਏ। ਬੜਾ ਸੋਹਣਾ ਵਿਊ ਆ। ਤੇ।
ਆਨੰਦ ਪੂਰਾ। ਬਾਕੀ ਘੁੰਮ ਘੁਮਾ ਕੇ ਸੱਪ ਵਲ ਖਾਂਦੇ ਹੋਏ ਉਹ ਸੜਕ ਸਾਹਮਣੇ ਦੇਖ ਰਹੇ ਆ ਤੁਸੀਂ, ਉਧਰ ਨੂੰ ਜਾਣਾ ਆਪਾਂ। ਚਾਰ ਚੁਫੇਰੇ ਘੁੰਮਣ ਘੁਮਾਈ ਕਰੀ ਜਾਣੀ ਅੱਜ ਤੇ ਪਹੁੰਚਣਾ ਹੈਗਾ ਆਪਾਂ ਅੱਜ ਚਹਿਲ, ਤੇ ਦੇਖਦੇ ਆ ਕੀ ਗੱਲਬਾਤ ਆ। ਚਾਹ ਚੂਹ ਪੀ ਲਈ ਆ ਬਈ ਤੇ ਇੰਜਣ ਥੋੜਾ ਜਿਹਾ ਹੋ ਗਿਆ ਗਰਮ ਤੇ ਪਾਉਣੇ ਆ ਚੱਲ ਇੱਥੋਂ ਹੁਣ, ਤੇ ਦੇਖਦੇ ਆ ਕਿੰਨੀ ਕੁ ਵਾਟ ਨਿਕਲਦੀ ਆ। ਇਹ ਤੋਂ ਬਾਅਦ ਫਿਰ ਮਾਰਾਂਗੇ ਬ੍ਰੇਕ ਤੇ ਰੋਟੀ ਪਾਣੀ ਖਾਣਾ ਤੇ ਮਾੜਾ ਮੋਟਾ। ਤੇ ਆਜੋ ਫਿਰ ਚੱਲਦੇ ਆ ਬਈ। ਦਾ ਆ ਗਿਆ ਵੀ ਘੰਟਾ ਘਰ, ਟਾਈਮ ਹੋ ਗਿਆ ਸਾਢੇ ਦਸ ਵਜੇ ਦਾ, ਚੱਲ ਰਿਹਾ ਠੀਕ। ਜਦੋਂ ਢਲਾਣ ਆਉਂਦੀ ਉਹ ਤਾਂ ਪੂਰਾ ਨਜ਼ਾਰੇ ਆਉਂਦੇ ਆ, ਤੇ ਜਦੋਂ ਢਲਾਣ ਮੁੱਕ ਜਾਂਦੀ ਆ ਤਾਂ ਨਜ਼ਾਰੇ ਮੁੱਕ ਜਾਂਦੇ ਆ। ਬਾਕੀ ਦੇਖ ਸਕਦੇ ਹੋ ਮਾਹੌਲ ਚਾਲ ਆਸੇ ਪਾਸੇ ਦਾ, ਵਧੀਆ ਐਨ ਸ਼ਰਾਵਾ, ਪਹਾੜ ਹੀ ਪਹਾੜ। ਤੇ ਗੈਰੀ ਇੱਧਰ ਖੜਾ ਦੇਖੋ ਕੀ ਆਂਦਾ ਵੀ, ਕੁਝ ਖਾਣ ਦਾ ਇਰਾਦਾ ਬਣਾ ਰਿਹਾ, ਕੋਈ ਖਾਣ ਦਾ ਇਰਾਦਾ ਬਣ ਰਿਹਾ।
ਹੈ ਬਾਈ ਤੋਂ ਪਰੌਂਠਾ ਪੁੱਛ ਲਈਏ ਵੀ ਬਿਨਾਂ ਘਿਓ ਵਾਲਾ ਬਣਾ ਦੇਵੇ।
ਅੱਛਾ ਅੱਛਾ, ਬਾਈ ਦਾ ਕੁਚਲੇ ਬਣਾਉਂਦਾ ਇਕੱਲੇ।
ਤੇ ਬਾਈ ਕੋਲ ਤਾਂ ਉਹ ਆ ਕੁਲਚੇ। ਨਹੀਂ, ਉਹ ਨਹੀਂ ਖਾਣਾ, ਕੁਲਚੇ ਬਿਨਾਂ ਉਹ ਤੋਂ ਖਾ ਲਈਏ, ਡਬਲ ਰੋਟੀ ਉਹ ਅਲੱਗ ਪਾ ਕੇ, ਜਿਵੇਂ ਡਬਲ ਰੋਟੀ ਖਾਂਦੇ ਨੇ ਰੋਟੀ ਵਾਂਗੂ
ਅੱਛਾ ਅੱਡ ਠੀਕ ਆ, ਦੇਖ ਲੈਨੇ ਆ,
ਹਨਾ। ਅੰਗਾ ਬਾਹਲੇ ਨਾ ਤਲੀ ਫਿਰ ਚੱਲਣ ਦੇ ਫਿਰ ਕਿ ਨਹੀਂ।
ਹੋਰ ਚਲਾ ਦਿੰਨੇ ਫਿਰ।
ਚੱਲ ਫਿਰ ਯਾਰ, ਭੁੱਖੇ ਢਿੱਡ ਤਾਂ ਕਹਿੰਦੇ ਹੁੰਦੇ ਨੇ, ਭੁੱਖੇ ਭੁੱਖੇ ਢਿੱਡ ਦਾ ਭਗਤੀ ਵੀ ਨਹੀਂ ਹੁੰਦੀ।
ਤੇ ਬਈ ਹੁਣ ਖਾਵਾਂਗੇ ਆਪਾਂ ਆ, ਸਾਈਕਲ ਦਾ ਕਾਹਦਾ ਚੱਲਣਾ। ਤੇ ਹੁਣ ਖਾਣ ਦੀ ਵਾਰੀ ਆ ਗਈ ਆ ਕੁਚਲੇ ਬੰਤ ਦੇ ਕਹਿਣ ਨੂੰ,
ਲਾ ਦਈਏ ਵੀਰੇ ਸਾਈਕਲ ਇੱਥੇ ਸਹੀ ਆ।
ਤੇ ਖਾਣੇ ਆ ਬਈ, ਦੇਖਦੇ ਆ ਹਿਸਾਬ ਕਿਤਾਬ। ਪਹਾੜਾਂ ਵਾਲੀ ਮੈਗੀ ਦਾ ਦੇਖਾਂਗੇ ਆਪਾਂ, ਆਪ ਹੀ ਬਣਾਵਾਂਗੇ ਗਾਂਹ ਚੱਲ ਕੇ, ਕਿਉਂਕਿ ਚੁੱਲ੍ਹਾ ਚੌਂਕਾ ਆਪਣੇ ਕੋਲ ਹੈਗਾ ਕਿ ਨਹੀਂ ਕਰੀ ਬਈ।
ਇਹ ਤਾਂ ਬਾਈ ਉੱਥੇ ਕੈਂਪ ਲੱਗਾ ਹੈ, ਬਾਤੀਆਂ ਜੀਆਂ ਹੋਈਆਂ ਹਨਾ, ਤਕੜੀਆਂ ਜੀਆਂ, ਸਾਰਾ ਕੁਝ ਦਿਖਦਾ ਹੈ ਫੇਰ।
ਤੇ ਉੱਥੇ ਤੁਹਾਨੂੰ ਦਿਖਾਵਾਂਗੇ ਨਜ਼ਾਰਾ ਲਾ ਕੇ ਟੈਂਟ ਤੇ ਸਾਰਾ ਸਿਸਟਮ, ਜਿਵੇਂ ਤਾਮਾ ਜਾਮਾ ਖੋਲ ਕੇ ਉੱਥੇ ਬਣਾਵਾਂਗੇ ਮੈਗੀ ਸ਼ੈਗੀ। ਤੇ ਜਾਂ ਉਹ ਬਈ ਵਿਨੋਦ ਕੁਮਾਰ ਕੋਲੇ ਖੜੇ ਸੀਗੇ ਕੁਲਚਿਆਂ ਵਾਸਤੇ। ਤੇ ਵੈਸੇ ਹੈਗਾ ਵਾ
मिर्च कटा मिर्च हरी डलनी है।
ਬਾਈ ਕਹਿੰਦਾ ਵੀ ਥੋੜਾ ਚੈੱਕ ਕਰੋ, ਚੈੱਕ ਕਰਕੇ ਵੇਖਦੇ ਆ। ਸਵਾਦ ਆ ਬਾਈ, ਠੀਕ ਆ। ਮੇਰੇ ਵਾਲੇ ਚ ਥੋੜੀ ਘੱਟ ਪਾਈ ਚੰਗਾ, ਮੇਰੇ ਚ ਜਿਹੜਾ ਭਰ ਕੇ ਬਣਾਉਣਾ ਉਹ ਠੀਕ ਆ। ਤੇ ਬਾਕੀ ਖਾ ਕੇ ਕੁਲਚੇ ਉਹ ਚਾਲੀ ਰੁਪਏ ਦਾ ਇੱਕ ਸੀਗਾ ਬਾਈ, ਸਾਨੂੰ ਤੀਹਾਂ ਦਾ ਲਾਏਗਾ। ਠੀਕ ਆ, ਸਾਨੂੰ ਬਾਈ ਕਹਿੰਦਾ ਵੀ ਤੁਹਾਡੇ ਕੋਲ ਸਾਈਕਲ ਆ ਤਾਂ ਕਰਕੇ ਤੁਹਾਨੂੰ ਤੀਹਾਂ ਦਾ ਲਾ ਦਿਆਂਗੇ। ਤੇ ਇੱਧਰ ਬਾਈ ਕੋਲੇ ਸਿਸਟਮ ਨਾਰੀਅਲ, ਸੰਤਰਾ ਤੇ ਗੰਨੇ ਦਾ ਜੂਸ। ਤੇ।
ਆ ਗਿਆ ਬਈ ਕੁਲਚਾ ਆ ਗਿਆ, ਖਾਂਦੇ ਆ। ਹੈਗੀ ਆ ਬਈ ਟਵਾਏ ਟ੍ਰੇਨ ਜਿਹੜੀ ਜਾਂਦੀ ਆ ਸ਼ਿਮਲੇ ਨੂੰ, ਲੰਘ ਗਈ ਵੈਸੇ ਹੁਣ, ਅੱਗੇ ਜਾ ਕੇ ਦੇਖਦੇ ਸਟੇਸ਼ਨ ਕਿੱਥੇ ਇਹਦਾ। ਜਿਹੜੇ ਸੀਗੇ ਆਪਾਂ ਥੱਲੇ ਸਲੋਗਰਾ ਬੱਸ ਅੱਡੇ ਤੇ ਖੜਾ ਆਂਦੇ ਆ, ਤੇ ਇੱਧਰ ਟ੍ਰੇਨ ਸਟੇਸ਼ਨ ਆ ਟਵਾਏ ਟ੍ਰੇਨ ਵਾਲਾ ਜਿਹੜਾ, ਉੱਥੇ ਚੱਲਦੇ ਆ, ਦਿਖਾਉਣੇ ਆ ਤੁਹਾਨੂੰ ਰਾਹ ਜਾਂਦਾ ਆਹ। ਤੇ ਇੱਧਰ ਦਾ ਵਿਊ ਕੁਛ ਇਸ ਤਰ੍ਹਾਂ ਦਾ, ਸਾਹਮਣੇ ਸਲੋਗਰਾ ਪਿੰਡ ਆ, ਉੱਧਰ ਥੱਲੇ ਹੋਊਗਾ ਉਤਰ ਕੇ। ਤੇ ਚੱਲੇ ਸੀਗੇ ਆਪਾਂ ਕੁਲਚੇ ਕੁਲਚੇ ਖਾ ਕੇ, ਹੁਣ ਕੁਲਚੇ ਹਾਜ਼ਮ ਕਰਨ ਚੱਲਦੇ ਆ, ਤਾਂ ਨੂੰ ਦੇਖਦੇ ਆ ਕਿੱਧਰਲੀ ਸਾਈਡ ਆ ਸਲੋਗਰਾ। ਬਈ ਆਪਾਂ ਚੱਲੇ ਸੀਗੇ ਸਟੇਸ਼ਨ ਤੇ, ਤੇ ਮਿਲੇ ਅੰਕਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂਜੀ, बढ़िया ਬਹੁਤ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਹੈ ਜੀ ਸੁਰਿੰਦਰ ਸ਼ਰਮਾ।
ਸੁਰਿੰਦਰ ਸ਼ਰਮਾ, ਠੀਕ ਹੈ ਜੀ। ਹੋਰ ਜੀ ਤਾਊ ਜੀ, कैसे हो? क्या नाम है आपका?
महेंद्र दत्त।
महेंद्र दास।
महेंद्र दत्त शर्मा।
महेंद्र दत्त शर्मा, ठीक है। संजय दत्त की फैमिली जो। हो ठीक है जी।
हम सब शर्मा ही हैं।
और जी कैसे हो? बढ़िया हो? क्या नाम जी आपका?
नरेश कुमार शर्मा।
नरेश कुमार, बढ़िया हो?
बढ़िया।
चलो बढ़िया है। हाँ जी, कैसे हो जी? यही गाँव है आपका?
ये ऊपर यहाँ साथ स्टेशन के साथ पड़ता है।
धूप सेक रहे हैं इधर है। चलो बढ़िया बढ़िया है। आपका नाम?
कृष्ण शर्मा।
कृष्ण शर्मा, ठीक है ठीक है शर्मा जी, आके मिलते हैं। ठीक है, आके मिलते हैं जी। ਹਾਂ ਜੀ ਹਾਂ ਜੀ, ਚੱਲਦੇ ਹਾਂ ਆਪਾਂ ਸਲੋਗਰਾ ਵੱਲ ਨੂੰ ਤੇ ਇਹਨਾਂ ਨਾਲ ਮੁਲਾਕਾਤ ਹੋਈ ਜੀ। ਬਾਕੀ ਇਹ ਪਿੰਡ ਆ, ਦੁਕਾਨਾਂ ਦੁਕੂਨਾਂ ਸਾਰਾ ਕੁਝ ਹੈਗਾ ਇੱਥੇ। ਉੱਪਰ ਕਹਿੰਦੇ ਗੁਰਦੁਆਰਾ ਸਾਹਿਬ ਵੀ ਹੈਗਾ, ਦੇਖਦੇ ਹਾਂ ਜਾ ਕੇ। ਤੇ ਮੰਦਿਰ ਤਾਂ ਹੈਗਾ ਸਾਹਮਣੇ ਦਿਖ ਰਿਹਾ, ਤੇ ਦੇਖਦੇ ਹਾਂ ਗੁਰਦੁਆਰਾ ਸਾਹਿਬ। ਆ ਜਾ ਰਹੀ ਹੈ ਸੜਕ ਸ਼ਿਮਲਾ ਚਹਿਲ। ਘਰ ਘੁਰ ਨੇ ਪੂਰੇ ਫੁੱਲ ਫੁੱਲ ਆਸੇ ਪਾਸੇ, ਪੂਰਾ ਘੈਂਟ ਵਿਊ ਆ। ਇੱਧਰ ਸੰਤਰੇ ਸੁੰਤਰੇ ਵੀ ਲੱਗੇ ਹੋਏ ਆ। ਬਾਕੀ ਘਰ ਘੁਰ ਬੜੇ ਸੋਹਣੇ ਬਣੇ ਹੋਏ ਆ, ਦੇਖ ਸਕਦੇ ਹੋ। ਫੁੱਲਾਂ ਫਲਾਂ ਦਾ ਪੂਰਾ ਸ਼ੌਂਕ ਹੁੰਦਾ ਇਹਨਾਂ ਨੂੰ। ਹੋਰ ਜੀ ਠੀਕ ਹੋ ਜੀ? ਸਤਿ ਸ਼੍ਰੀ ਅਕਾਲ ਜੀ।
ਹਵਾ ਉੱਚਾ ਚੱਲ ਕੇ ਆਉਣਾ ਪੈਂਦਾ ਇੱਧਰੋਂ, ਡਾਟ ਪੈ ਰਿਹਾ ਪੂਰਾ ਤੇ ਮੁੜਕੋ ਮੁੜਕੀ ਸਰੀਰ ਹੋ ਗਿਆ। ਸਵੇਰੇ ਆਪਾਂ ਪਾਇਆ ਸੀ ਕੋਟ, ਹੁਣ ਜੀ ਕਰਦਾ ਲਾਹ ਕੇ ਰੱਖ ਦਈਏ ਇਹਨੂੰ। ਅੰਦਰ ਆ ਗਿਆ ਜੀ, ਵਾਹਿਗੁਰੂ। ਪਹੁੰਚ ਗਏ ਜੀ ਆਪਾਂ ਸਲੋਗੜਾ ਸਟੇਸ਼ਨ ਤੇ। ਸਮੁੰਦਰ ਤਲ ਤੋਂ ਉਚਾਈ ਇਹਦੀ ਹੈਗੀ ਆ ਪੰਦਰਾਂ ਸੌ ਨੌ ਮੀਟਰ। ਟੋਏ ਟ੍ਰੇਨ ਚੱਲਦੀ ਇੱਥੋਂ ਜਿਹੜੀ ਕਾਲਕਾ ਤੋਂ ਸ਼ਿਮਲੇ ਵੱਲ ਨੂੰ। ਤੇ ਸਟੇਸ਼ਨ ਦੀ ਬਿਊਟੀ ਤੁਸੀਂ ਚੈੱਕ ਕਰੋ ਬਈ, ਪੂਰੀ ਐਨ ਘੈਂਟ ਆ ਤੇ ਪਹਾੜਾਂ ਦਾ ਮਾਹੌਲ ਪੂਰਾ। ਤੇ ਬਾਕੀ ਟ੍ਰੇਨ ਪਹਿਲਾਂ ਨਿਕਲ ਚੁੱਕੀ ਇੱਥੋਂ ਆਪਣੇ ਆਉਣ ਤੋਂ, ਤੇ ਆਪਾਂ ਸਾਈਕਲ ਜਿਹੜੇ ਸੀਗੇ ਥੱਲੇ ਖੜੇ ਕਰਕੇ ਉੱਪਰ ਆਏ ਆ ਵੀ ਵਿਊ ਦੇਖਣ ਵਾਸਤੇ, ਤੇ ਬੜਾ ਵਧੀਆ ਵਿਊ ਆ। ਤੇ ਇਹ ਹੈਗਾ ਵਾ ਸਟੇਸ਼ਨ ਜਿਹੜਾ ਸੋਲਨ ਤੋਂ ਸੱਤ ਕਿਲੋਮੀਟਰ ਅੱਗੇ, ਤੇ ਇੱਧਰੋਂ ਆਪਾਂ ਚੱਲ ਕੇ ਆਏ ਆ। ਬੱਖਲ ਇਕੱਠਾ ਹੋ ਗਿਆ ਆਉਂਦੇ ਆਉਂਦਿਆਂ ਦਾ। ਤੇ ਆ ਇੰਤਜ਼ਾਰ ਕਰਨ ਵਾਸਤੇ ਆ ਬਣਿਆ ਹੋਇਆ। ਤੇ ਇੱਧਰ ਸਟੇਸ਼ਨ ਆ ਜੀ ਇਹਨਾਂ ਦਾ, ਅੰਦਰ ਕਰਮਚਾਰੀਆਂ ਦਾ ਬੈਠਣ ਬੁੱਠਣ ਵਾਸਤੇ ਬਣਿਆ ਹੋਇਆ। ਤੇ ਇੱਧਰ ਨੰਨੇ ਮੁੰਨੇ ਕਿਵੇਂ ਆ ਬਈ? ਘਰ ਜਾ, ਤੈਨੂੰ ਬਿਸਕੁਟ ਦਿੰਨਾ। ਸਾਹਮਣੇ ਉਹ ਸੜਕ ਤੋਂ ਚੱਲ ਕੇ ਆਏ ਸੀ ਬਈ ਆਪਾਂ, ਤੇ ਹਜੇ ਇੱਧਰੋਂ ਦੀ ਹੁੰਦੇ ਥੱਲੇ ਜਾਣਾ ਆਪਾਂ। ਉਚਾਈ ਵਾਹਵਾ ਸੀਗੀ, ਹਜੇ ਅੱਧਾ ਤਾਂ ਆਪਾਂ ਉਤਰੇ ਆਏ ਆ ਥੱਲੇ ਨੂੰ। ਤੇ ਆਉਂਦੇ ਤਾਂ ਥੋੜਾ ਸੌਖਾ ਵਾ, ਬਾਕੀ ਡਿਸਕ ਬ੍ਰੇਕਾਂ ਮਾਰ ਕੇ ਆਉਣਾ ਪੈਂਦਾ ਆਉਂਦੇ ਹੋਏ ਵੀ। ਤੇ ਜਾਂਦੇ ਹੋਏ ਰੇਸ ਜਮਾ ਐਨ ਪੂਰੀ ਥੱਲੇ ਲਾ ਕੇ ਪੈਡਲ, ਤੇ ਆਉਂਦੇ ਹੋਏ ਬ੍ਰੇਕਾਂ ਜਾਮ ਕਰਕੇ ਆਉਣਾ ਪੈਂਦਾ। ਤੇ ਬਾਕੀ ਜਿਹੜੇ ਇੱਥੋਂ ਦੇ ਰਹਿਣ ਵਾਲੇ ਉਹਨਾਂ ਨੂੰ ਤਾਂ ਆਦਤ ਪਈ ਹੁੰਦੀ ਆ, ਤੇ ਆਪਣੀ ਜਿਹੜੀ ਬੱਸ ਹੋ ਜਾਂਦੀ ਇੱਥੇ ਆਉਂਦਿਆਂ ਦੀ। ਪਾਣੀ ਪੂਣੀ ਨਾਲ ਹੀ ਲੈ ਕੇ ਗਏ ਸੀਗੇ ਵੀ ਲੋੜ ਪੈ ਜਾਂਦੀ ਆ। ਪਿੰਡ 'ਚ ਬਈ ਲੰਘੇ ਜਾਂਦੇ ਸੀਗੇ ਆਪਾਂ ਸਟੇਸ਼ਨ ਤੋਂ ਥੱਲੇ, ਤੇ ਦਰਜੀ ਜੀ ਆ ਗਏ ਆਪਣੇ। ਕੀ ਹਾਲ ਹੈ ਜੀ ਆਪਣੇ ਮਹਿਕਮੇ ਦੇ ਬੰਦੇ? ਕੀ ਹਾਲ ਚਾਲ ਹੈ ਜੀ?
ठीक है सर।
ਕੀ ਨਾਮ ਹੈ ਜੀ ਤੁਹਾਡਾ?
मेरा राजकुमार है जी।
ਰਾਜ ਕੁਮਾਰ। ਲੇਡੀ ਜੈਂਟਸ ਦੋਨੇ ਕੰਮ ਕਰਦੇ ਆ ਜੀ?
हाँ जी, हाँ जी।
ਕਿੰਨੀ ਸਵਾਈ ਚੱਲਦੀ ਇੱਥੇ?
काय की?
ਆਹ ਕੁੜਤੇ ਪਜਾਮੇ ਦੀ
कुर्ते पजामे की तो यही है बस पाँच साढ़े पाँच।
ਇੰਨੀ ਸਾਡੇ ਆ। ਤੇ ਪੈਂਟ ਸ਼ਰਟ ਦੀ?
ਪੈਂਟ ਸ਼ਰਟ की है जी हजार आठ नौ सौ।
ਅੱਠ ਨੌ ਸੌ, ਠੀਕ ਆ। ਤੇ ਬਈ ਜਿਹਨੇ ਕੱਪੜੇ ਸੋਹਣੇ ਨੇ ਹਿਮਾਚਲ ਆਏ ਨੇ, ਬਾਈ ਕੋਲ ਜ਼ਰੂਰ ਆਓ ਹਨਾ।
हाँ जी।
ਤੁਸੀਂ ਦੋਨੇ, ਤੁਸੀਂ ਵੀ ਕੰਮ ਕਰਦੇ ਇੱਥੇ?
हाँ जी, हाँ जी।
ये है जी असली मास्टर।
ਅਸਲੀ ਮਾਸਟਰ ਤੁਸੀਂ ਆ?
ना ना, दो, दोनों जने जी।
हाँ जी।
ਠੀਕ ਆ। ਹੋਰ ਮਾਸਟਰ ਜੀ ਠੀਕ ਠਾਕ?
ठीक है जी।
ਤੁਹਾਡਾ ਕੀ ਨਾਮ ਆ ਜੀ?
रामकृष्ण।
ਰਾਮਕ੍ਰਿਸ਼ਨ, ਠੀਕ ਆ ਜੀ।
हाँ जी।
ਤੁਸੀਂ ਅੱਜ ਕੰਮ ਨਹੀਂ ਕਰ ਰਹੇ ਕਿ ਕਿ ਧੁੱਪ ਸੇਕਦੇ ਆ?
बस अभी धूप <laughs> धूप से।
ਠੀਕ ਆ। ਹੋਰ ਵਧੀਆ ਠੀਕ ਠਾਕ?
ठीक है जी।
ਇੱਥੇ ਹੀ ਘਰ ਆ ਤੁਹਾਡਾ?
हाँ जी।
ਚਲੋ ਵਧੀਆ ਵਧੀਆ। ਕੰਮ ਅੱਛਾ ਚੱਲ ਰਿਹਾ?
ठीक है जी।
ਠੀਕ ਹੈ ਜੀ। ਤੁਸੀਂ ਫਿਰ ਥੱਲੇ ਬਹਿ ਕੇ ਕਰਦੇ ਕੰਮ ਹੈ?
हाँ जी, ਥੱਲੇ ਬਹਿ ਗਏ।
ਲੱਤਾਂ ਨਹੀਂ ਥੱਕਦੀਆਂ?
बस अब
ਮੈਨੂੰ ਔਖਾ ਲੱਗਦਾ ਕਰਨਾ, ਮੈਂ ਤਾਂ ਐਂ ਬੈਠ ਕੇ ਹੀ ਕਰਦਾ ਕੰਮ।
नीचे तो बैठा नहीं जाता।
टाइम बहुत हो गया नहीं, चालीस साल हो गए।
ਹਾਂ, ਚਾਲੀ ਸਾਲ ਹੋ ਗਏ।
हाँ जी।
ਮੇਰੇ ਡੈਡੀ ਨੂੰ ਵੀ ਮੈਨੂੰ ਲੱਗਦਾ ਚਾਲੀ ਪੰਤਾਲੀ ਸਾਲ ਹੋ ਗਏ ਉਹਨੇ ਕੰਮ ਕਰਦੇ ਨੂੰ।
हाँ जी, हाँ जी, हाँ जी, हाँ जी।
ਤੁਹਾਨੂੰ ਕਿੰਨੇ ਸਾਲ ਹੋ ਗਏ ਜੀ?
बस साथ साथ ही है जी हम।
सास।
ਤੁਸੀਂ ਭਾਈ ਆ ਦੋਨੇ ਕੇ ਸਗੇ ਭਾਈ ਹੋ?
हम
नहीं, ऐसे ही
ਹਾਂ,
हम स्कूल
मतलब
दोस्त दोस्त।
पढ़ते भी हम साथ ही थे।
इकट्ठे थे आओ, भाई से भी ज्यादा
अच्छा, दोस्त हो दोनों।
नहीं, बस घर की तरह है जी।
समझो आप, तब इकट्ठे ही इकट्ठे ही है।
एक ही गांव है आपका?
नहीं, गांव तो मेरे तो
थोड़ा थोड़ा फर्क।
ठीक।
ऊपर है गुरुद्वारे के पास।
अच्छा, ऊपर गुरुद्वारा भी है?
हाँ जी।
अच्छा, हमने देखा नहीं ऊपर गुरुद्वारा। ਤੇ ਇਧਰ ਅਖਬਾਰ ਆ ਗਿਆ ਬਾਈ ਹੁਣ। ਤੇ ਚਲੋ ਠੀਕ ਆ ਬਾਈ, ਓਕੇ, ਵਧੀਆ, ਅੱਛਾ ਲੱਗਾ ਮਿਲ ਕੇ।
बैठो।
ਨਹੀਂ ਚੱਲਦੇ ਆਂ ਜੀ ਅਸੀਂ, ਚਹਿਲ ਪਹੁੰਚਣਾ ਵਾ ਤੇ ਸਾਈਕਲ ਤੇ ਆਏ ਆ ਅਸੀਂ, ਥੱਲੇ ਸਾਈਕਲ ਖੜੇ ਆ ਆਪਣੇ।
अच्छा,
ਚੰਗਾ ਜੀ ਮਾਸਟਰ ਜੀ, ਓਕੇ ਜੀ, ਬਾਏ ਬਾਏ।
तभी आपने बेल्ट बुल्ट लगाई।
ਅੱਛਾ ਲੱਗਾ ਮਿਲ ਕੇ। ਹਾਂਜੀ ਹਾਂਜੀ, ਓਕੇ ਜੀ, ਫਿਰ ਬਾਏ ਬਾਏ।
ठीक ठीक है।
ਤੇ ਦੁਕਾਨ ਦਾ ਨਾਮ ਤੁਸੀਂ ਲਿਖਿਆ ਨਹੀਂਗਾ ਵੈਸੇ।
नहीं दुकान ठीक है जी, ठीक।
<laughs> ਚੰਗਾ ਜੀ ਫਿਰ। ਇੱਧਰ ਰੁਕੇ ਸੀ ਬਾਈ ਤੋਂ ਰਸਤਾ ਪੁੱਛਣ ਵਾਸਤੇ ਤੇ ਉਹ ਸਾਧੂ ਪੁਲ ਆ। ਅੱਗੇ ਸਾਹਮਣੇ ਉਹ ਚਹਿਲ ਆ। ਦੇਖਦੇ ਆ ਅੱਜ ਕਿੱਥੇ ਕਿਤੇ, ਬਾਈ ਕਹਿੰਦਾ ਕਿਤੇ ਕੈਂਪਿੰਗ ਕਰ ਲਿਓ, ਬੜਾ ਸੋਹਣਾ ਮਾਹੌਲ ਆ ਇੱਧਰ, ਵਧੀਆ ਪੂਰਾ ਨਜ਼ਾਰਾ ਵਾ। ਸਮਾਂ ਹੋ ਗਿਆ ਢਾਈ ਵਜੇ ਦਾ ਤੇ ਆਪਾਂ ਪੂਰੇ ਸ਼ਾਂਤ ਰਾਹ ਤੇ ਸਫ਼ਰ ਕਰ ਰਹੇ ਆ। ਪੂਰੀ ਸ਼ਾਂਤੀ, ਕੋਈ ਕੋਈ ਗੱਡੀ ਆਉਂਦੀ ਆ। ਤੇ ਚਹਿਲ ਜਿਹੜਾ ਰਹਿ ਗਿਆ ਤੇਰਾਂ ਕਿਲੋਮੀਟਰ ਤੇ ਬਾਕੀ ਪੂਰਾ ਜ਼ੋਰ ਲੱਗਿਆ ਹੋਇਆ, ਬਸ ਬਸ ਹੋਈ ਪਈ ਆ। ਚੜ੍ਹਾਈ ਵਧੀ ਤੁਰੀ ਜਾਂਦੀ ਆ ਤੇ ਫਿਰ ਫਰੇ ਬਾਹਰ ਆਉਣ ਵਾਲਾ ਕੰਮ ਹੋਇਆ ਪਿਆ। ਤਿੰਨ ਘੰਟੇ ਦੇ ਵਿੱਚ ਆਪਾਂ ਚੌਂਤੀ ਕੁ ਕਿਲੋਮੀਟਰ ਆਏ ਆ ਤੇ ਲੱਤਾਂ ਦੀ ਹੋ ਗਈ ਸੀ ਬਸ ਬਸ। ਸੋਚਿਆ ਵੀ ਗਾਂਹ ਜਾਂਦੇ ਹਨੇਰਾ ਹੋ ਜਾਊਗਾ, ਸਮਾਂ ਵੀ ਤਿੰਨ ਕੁ ਵਜੇ ਦਾ ਹੋਣ ਵਾਲਾ, ਦੋ ਅਠੱਤੀ ਹੋ ਗਏ ਆ। ਤੇ ਇੱਧਰ ਨਿਗਾਹ ਵੱਜੀ ਤੇ ਸੋਚਿਆ ਵੀ ਇੱਥੇ ਟਿਕਾਣਾ ਕੱਢ ਦਈਏ ਅੱਜ, ਟੈਂਟ ਟੁੰਟ ਲਾਵਾਂਗੇ। ਹੁਣ ਚਾਹ ਚੂ ਪੀਂਦੇ ਆ ਤੇ ਇਦੋਂ ਬਾਅਦ ਵੀਡੀਓ ਵੂਡੀਓ ਦਾ ਸਿਸਟਮ ਕਰਾਂਗੇ ਤੇ ਫਿਰ ਸ਼ਾਮ ਨੂੰ ਇੱਥੇ ਭੰਗੜੇ ਪਾ ਦਿਆਂਗੇ ਬਸ ਲਾ ਕੇ ਟੈਂਟ। ਤੇ ਵਿਊ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਪੂਰਾ ਐਨ ਐਂਡ ਗੱਲਬਾਤ ਆ। ਜੇ ਕਿਤੇ ਉੱਥੇ ਜੇ ਘਰ ਮਿਲ ਜਾਂਦਾ ਉਦੋਂ ਸਿਰਾ ਹੋ ਜਾਂਦਾ, ਇੱਥੇ ਘਰ ਪਾਇਆ ਹੋਏ ਐਨ ਸਿਰਾ ਗੱਲਬਾਤ ਆ। ਤੇ ਸ਼ਾਂਤੀ ਮੈਂ ਨਾ ਜਮਾ ਸਿਰਾ। ਪਾਣੀ ਦੇ ਝਰਨੇ ਦੀ ਆਵਾਜ਼ ਵੀ ਆਉਂਦੀ ਹੈ ਕਿਤੇ ਹਨਾ।
ਬਾਕੀ ਸੂਰਜ ਦੇਵਤਾ ਹੀ ਸਿੱਧਾ ਅੱਖਾਂ 'ਚ ਵੱਜਦੇ ਹੋਏ। ਲਓ ਜੀ, ਲਾਉਣ ਲੱਗੇ ਆ ਸਿਸਟਮ ਇੱਥੇ। ਇੱਧਰ ਵਿਊ ਆਪਣਾ, ਇੱਧਰ ਸਾਥੀ ਵੀ ਆ ਗਿਆ ਆਪਣਾ ਤੇ ਬਾਕੀ ਇੱਧਰ ਬਾਈ ਹੁਣੀ। ਹੋਰ ਠੀਕ ਠਾਕ ਹੋ ਜੀ? ਬੜੀਆ ਹੋ। ਤੇ ਆਹ ਆਪਣਾ ਲਿਹਾਜੀ ਆ ਗਿਆ ਇੱਧਰ, ਬਿਸਕੁਟ ਖਾ ਕੇ ਹਟਿਆ ਹੁਣੇ। ਹੈਲੋ, ਕਿਵੇਂ ਆ ਸ਼ੇਰੂ?
ਬਾਬਾ ਖਾ ਗਿਆ, ਪੈਕਟ ਖਾ ਗਿਆ।
ਪੂਰਾ ਪੈਕਟ ਖਾ ਗਿਆ ਸ਼ੇਰੂ, ਹਜੇ ਵੀ ਝਾਕਦਾ। ਚੰਗਾ ਤੂੰ ਅੱਜ ਰਾਖੀ ਕਰਨੀ ਆ। ਤੇ ਤੁਸੀਂ ਬਈ ਉੱਪਰ ਉੱਥੇ ਰਹਿੰਦੇ ਆ?
ਹੂੰ।
ਠੀਕ ਆ, ਠੀਕ ਆ। ਹੋਰ ਬੜੀਆ ਸਭ? ਚਲੋ ਟੈਂਟ ਲਗਾ ਕੇ ਕਰਤੇ ਆ ਬਾਤ ਸ਼ਾਤ। ਲਓ ਜੀ, ਇੱਧਰ ਸਾਈਕਲ ਖੜੇ ਆਪਣੇ ਤੇ ਟੈਂਟ ਆਪਾਂ ਲਾ ਲਿਆ। ਵਿੱਚ ਜਿਹੜੇ ਬੈਗ ਬੂਗ ਖੋਲ ਕੇ ਰੱਖ ਲਏ, ਸਲੀਪਿੰਗ ਬੈਗ, ਤੇ ਇੱਧਰ ਸੌਣ ਦਾ ਸਮਾਨ ਸਮੂਨ। ਤੇ ਹੁਣ ਜਿੱਪ ਲਾ ਦਿੰਨੇ ਇਹਦੀ, ਇਹ ਤੋਂ ਬਾਅਦ ਗੱਲਾਂ ਬਾਤਾਂ ਮਾਰਦੇ ਆ। ਬਾਈ ਵਰਗੇ ਖੜੇ ਆ ਸਾਰੇ। ਠੰਡ ਮਿੰਟ ਮਿੰਟ ਬਾਅਦ ਵੱਧ ਰਹੀ ਆ ਪੂਰੀ। ਐਨ ਬੈਠਿਆਂ ਬੈਠਿਆਂ ਸੂਰਜ ਡੁੱਬਿਆ ਨਹੀਂ ਤੇ ਠੰਡ ਮੈਨ ਪੂਰੀ ਕੜਾਕੇਦਾਰ ਹੋ ਗਈ ਹੈ। ਤੇ ਜੇ ਇਹਦੀ ਸਲੀਪਿੰਗ ਬੈਗ ਨਾ ਹੁੰਦਾ ਤੇ ਬਸ ਬਸ ਹੋ ਜਾਣੀ ਸੀਗੀ।
ਚਲੋ ਜਾਨਵਰ ਕੇ
ਰੋਟੀ ਪਾਣੀ ਬਈ ਆਪਣਾ ਆ ਗਿਆ ਵਾ। ਵੀਡੀਓ ਵੀਡੀਓ ਐਡਿਟ ਕਰਕੇ ਆਪਾਂ ਵਿਹਲੇ ਹੋ ਗਏ ਸੀਗੇ। ਸਮਾਂ ਇਸ ਟਾਈਮ ਹੋ ਗਿਆ ਹੋਣਾ ਮੈਨੂੰ ਲੱਗਦਾ ਪਤਾ ਨਹੀਂ ਅੱਠ ਕੁ ਵਜੇ ਦਾ ਹੋ ਗਿਆ ਹੋਣਾ।
ਪਤਾ ਨਹੀਂ।
ਚਲੋ ਛੱਡੋ, ਕੋਈ ਗੱਲ ਨਹੀਂ। ਤੇ ਰੋਟੀ ਪਾਣੀ ਛਕਦੇ ਆ ਤੇ ਟੈਂਟ ਆਪਣਾ ਰੈਡੀ ਆ ਤੇ ਸਲੀਪਿੰਗ ਬੈਗ ਉਹ ਵੀ ਰੈਡੀ ਆ। ਇਹ ਤੋਂ ਬਾਅਦ ਸੌਂਨੇ ਆ ਭਾਈ ਆਪਾਂ ਰੋਟੀ ਪਾਣੀ ਛਕ ਕੇ। ਤੇ ਬਾਕੀ ਬਾਈ ਆਪਣੇ ਮਾਰਾ ਬੈਠਾ ਸੀਗਾ ਨਾ, ਧੰਨਵਾਦ ਬਾਈ ਦਾ। ਤੇ ਹਾਂਜੀ ਗੈਰੀ ਜੀ, ਠੀਕ ਠਾਕ ਬਾਈ?
ਕੁਛ ਨਹੀਂ, ਬਸ ਓਕੇ। ਠੰਡ ਬਹੁਤ ਆ।
ਓਕੇ ਜੀ, ਠੰਡ ਬਹੁਤ ਆ, ਜਿਹਨੂੰ ਮੇਜਰ ਠੰਡ ਕਹਿੰਦੇ ਆ।
ਕਹਿੰਦੇ ਆ।
ਓਕੇ ਜੀ, ਬਾਏ ਬਾਏ, ਟਾਟਾ। ਹਾਂਜੀ ਦੋਸਤੋ, ਸਮਾਂ ਹੋ ਗਿਆ ਸਾਢੇ ਨੌ ਦਾ ਤੇ ਆਪਾਂ ਰੋਟੀ ਪਾਣੀ ਛਕ ਲਿਆ ਸੀਗਾ ਬਾਈ ਕੋਲੋਂ। ਬਾਈ ਵੀ ਆਪਣੀ ਵੇਟ 'ਚ ਸੀਗਾ। ਪਹਿਲਾਂ ਆਪਾਂ ਵੀਡੀਓ ਵੀਡੀਓ ਐਡਿਟ ਕਰਨ ਦੇ ਮਸਲੇ 'ਚ ਉਲਝੇ ਰਹੇ ਸੀਗੇ ਤੇ ਹੁਣ ਸੌਣ ਦੀ ਤਿਆਰੀ ਆ। ਅੱਜ ਆਪਾਂ ਲਾਇਆ ਹੈਗਾ ਟੈਂਟ ਪਹਾੜਾਂ ਦੇ ਵਿੱਚੋਂ ਵਿੱਚ। ਜਾਣੇ ਆਪਾਂ ਇੱਥੇ ਤਿੰਨ ਹੀ ਆ, ਇੱਕ ਮੈਂ, ਗੈਰੀ ਬਾਈ ਤੇ ਢਾਬੇ ਵਾਲਾ ਬਾਈ, ਚੌਥਾ ਪਰਮਾਤਮਾ ਆਪਣਾ, ਜਿਹਨੇ ਆਪਾਂ ਨੂੰ ਜਗ੍ਹਾ ਇੱਥੇ ਦਿੱਤੀ ਆ। ਬਾਕੀ ਧੰਨਵਾਦ, ਸ਼ੁਕਰ ਗੁਜ਼ਾਰ ਆ ਰੱਬ ਦੇ ਤੇ ਜਿਹੜੇ ਸਾਥ ਦੇ ਰਹੇ ਤੇ ਇੱਥੋਂ ਤੱਕ ਪਰਮਾਤਮਾ ਕਰਕੇ ਆਪਾਂ ਪਹੁੰਚੇ ਆ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਵੀਡੀਓ ਨੂੰ ਦੇਖਦੇ ਹੋ ਤੇ ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਪਹਾੜੀ ਸਫ਼ਰ ਹੋਰ ਹਜੇ ਤਾਂ ਸ਼ੁਰੂ ਹੋਇਆ ਵਾ, ਤੁਹਾਡੇ ਨਾਲ ਸਾਂਝਾ ਕਰਦੇ ਰਵਾਂਗੇ। ਹਜੇ ਤਾਂ ਆਪਾਂ ਨੂੰ ਪੰਜਵਾਂ ਦਿਨ ਆ, ਦਸ ਬਾਰਾਂ ਦਿਨ, ਤੇਰਾਂ ਦਿਨ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਰਵਾਂਗੇ ਸਫ਼ਰ। ਤੁਹਾਡਾ ਬਹੁਤ ਬਹੁਤ ਧੰਨਵਾਦ, ਰੱਬ ਰਾਖਾ, ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਵਿੱਚ।